ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਵਾਈਸ ਚੇਅਰਮੈਨ ਮਨਜਿੰਦਰ ਸਿੰਘ ਵਿੱਕੀ ਘਨੌਰ ਨੇ ਜਿੱਥੇ ਸਿਵਲ ਹਸਪਤਾਲ ਸ਼੍ਰੀ ਫਤਿਹਗੜ੍ਹ ਸਾਹਿਬ ਤੇ ਸਿਵਲ ਹਸਪਤਾਲ ਬੱਸੀ ਪਠਾਣਾ ਦਾ ਅਚਨਚੇਤ ਦੌਰਾ ਕੀਤਾ। ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਉਹਨੇ ਕਿਹਾ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਅਤੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਉਹਨਾਂ ਨੂੰ ਜ਼ਿੰਮੇਵਾਰੀ ਸੌਂਪੀ ਹੈ ਤੇ ਉਹ ਸਾਰੀਆਂ ਥਾਵਾਂ ਤੇ ਦੌਰਾ ਕਰ ਰਹੇ ਨੇ ਤੇ ਹਸਪਤਾਲਾਂ ਦੇ ਵਿੱਚ ਲੋਕਾਂ ਦੀਆਂ ਸਮੱਸਿਆ ਸੁਣ ਰਹੇ ਨੇ ਤੇ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇਗਾ। ਉਹਨਾਂ ਵੱਲੋਂ ਕਿਹਾ ਗਿਆ ਕਿ ਉਹ ਇਸ ਦੇ ਇਲਾਵਾ ਉਹਨਾਂ ਨੇ ਇਹ ਵੀ ਕਿਹਾ ਕਿ ਪੰਜਾਬ ਸਰਕਾਰ ਦਾ ਮੁੱਖ ਉਦੇਸ਼ ਸਿਹਤ ਸਿੱਖਿਆ ਹੈ ਤੇ ਪੰਜਾਬ ਦੇ ਲਗਭਗ ਬਹੁਤ ਸਾਰੇ ਹਸਪਤਾਲਾਂ ਦਾ ਦੌਰਾ ਜਿਹੜਾ ਉਹ ਕੀਤਾ ਗਿਆ ਹੈ, ਜਿੱਥੇ ਮਰੀਜ਼ਾਂ ਦੇ ਪੰਜਾਬ ਸਰਕਾਰ ਦੁਆਰਾ ਦਿੱਤੀਆਂ ਜਾਂਦੀਆਂ ਸਹੂਲਤਾਂ ਦੇ ਨਾਲ ਆਪਣੀ ਸਹਿਮਤੀ ਪ੍ਰਗਟ ਕੀਤੀ ਹੈ ਤੇ ਕਿਹਾ ਹੈ ਕਿ ਸਰਕਾਰ ਦੁਆਰਾ ਦਿੱਤੀਆਂ ਜਾਂਦੀਆਂ ਸਹੂਲਤਾਂ ਜਿਹੜੀਆਂ ਨੇ ਉਹ ਸ਼ਲਾਘਾਯੋਗ ਹਨ।
ਜੀ, ਜਿਹੜਾ ਇੱਥੇ ਵਿਜ਼ਿਟ ਕੀਤਾ ਹੈ ਜੀ ਹਸਪੀਟਲ ਦੇ ਵਿੱਚ, ਉਹਦੇ ਬਾਰੇ ਜਾਣਕਾਰੀ ਦਿਓ।
ਅਸੀਂ ਜਿਹੜਾ ਰੂਟੀਨ 'ਚ ਦੌਰਾ ਆ ਇੱਕ, ਜਿਵੇਂ ਮਾਨ ਸਰਕਾਰ ਦਾ ਸਿਹਤ ਪ੍ਰਤੀ ਤੇ ਆਮ ਪੰਜਾਬ ਪ੍ਰਤੀ, ਪੰਜਾਬ ਦੇ ਲੋਕਾਂ ਦੀ ਸਿਹਤ ਸਹੂਲਤਾਂ ਲਈ ਬਹੁਤ ਹੀ ਵਧੀਆ ਜਿਹੜੇ ਉਪਰਾਲੇ ਕਰੇ ਜਾ ਰਹੇ ਨੇ ਤੇ ਉਹਨਾਂ ਦੀ ਟੀਮ ਦੇ ਇੱਕ ਮੈਂਬਰ ਹੋਣ ਦੇ ਨਾਤੇ ਅਸੀਂ ਇੱਥੇ ਅਚਨਚੇਤ ਇੱਕ ਦੌਰਾ ਕੀਤਾ ਆ ਤੇ ਇੱਥੇ ਦੌਰੇ ਦੌਰਾਨ ਸਾਨੂੰ ਬਹੁਤ ਵਧੀਆ ਲੱਗਿਆ ਸਾਰੇ ਸਟਾਫ ਨੂੰ ਮਿਲ ਕੇ ਕਿ ਸਟਾਫ ਵੀ ਬਹੁਤ ਵਧੀਆ। ਡਾਕਟਰ ਸਾਹਿਬ ਦੀ 1100 ਦੇ ਤਕਰੀਬਨ ਇਹ ਤਕਰੀਬਨ ਇਹਨਾਂ ਦੀ ਜਿਹੜੀ ਹੈਗੀ ਆ OPD ਆ ਤੇ ਹੋਰ ਐਮਰਜੈਂਸੀ ਸੁਵਿਧਾਵਾਂ, ਹੋਰ ਕਾਫੀ ਕੁਝ ਜਿਹੜਾ ਹੈਗਾ ਆ ਇੱਥੇ ਅਸੀਂ ਘੁੰਮ ਕੇ ਦੇਖਿਆ, ਇਹਦਾ ਪੇਸ਼ੈਂਟਾਂ ਨਾਲ ਗੱਲਬਾਤ ਕੀਤੀ ਆ ਤਾਂ ਸਾਰੇ ਇਹਨਾਂ ਬੜੀ ਅੱਛੀ ਗੱਲ ਜਿਹੜੀ ਕਹੀ ਆ ਵੀ ਬਹੁਤ ਜੋ ਸਰਕਾਰ ਕਰ ਰਹੀ ਹੈ, ਬਹੁਤ ਵਧੀਆ ਉਪਰਾਲਾ ਆ। ਸੋ ਉਸ ਦੇ ਚੱਲਦੇ ਆ, ਕਿਉਂਕਿ ਨਿੱਤ ਜਿਵੇਂ ਡਾਕਟਰ ਬਲਵੀਰ ਜੀ ਆ ਸਾਡੇ ਬੜੇ ਆਦਰਸ਼ ਨੇ, ਉਹ ਹਰ ਜਗ੍ਹਾ ਉਹ ਆਪ ਵੀ ਜਾ ਜਾ ਕੇ ਦੇਖਦੇ ਆ ਵੀ ਕੋਈ ਕਿਸੇ ਤਰ੍ਹਾਂ ਦੀ ਕੋਈ ਕਮੀ ਨਾ ਹੋਵੇ, ਪੇਸ਼ੈਂਟਾਂ ਨਾਲ ਗੱਲ ਕਰਦੇ ਆ ਵੀ ਕਿਸੇ ਤਰ੍ਹਾਂ ਦੀ ਕੋਈ ਸਹੂਲਤ ਅਸੀਂ ਜੇ ਕਮੀ ਰਹਿੰਦੀ ਹੋਵੇ, ਅਸੀਂ ਹੋਰ ਉਹਨੂੰ ਵਧਾ ਸਕੀਏ। ਸੋ ਇਸ ਕਰਕੇ ਸਾਨੂੰ ਅਸੀਂ ਆਮ ਲੋਕਾਂ ਦੇ ਜਿਹੜੇ ਨੁਮਾਇੰਦਗੀ ਕਰਦੇ ਹੋਏ ਉਹਨਾਂ ਦੇ ਵਿੱਚ ਵਿਚਰਦੇ ਰਹਿੰਦੇ ਆ।
ਸਰ ਜੀ।
ਅੱਜ ਸਰ, ਰਿਕੁਆਇਰਮੈਂਟਾਂ ਵੀ ਦੱਸੀਆਂ ਹਸਪੀਟਲ ਨੇ ਕੁਝ ਤੁਹਾਨੂੰ?
ਅੱਜ ਇੱਕ ਜਿਹੜੀ ਮੋਰਚਰੀ ਦੀ ਜਿਹੜੀ ਆਪਣੀ ਹੈਗੀ ਆ, ਉਹ ਉਹਨਾਂ ਦੀ ਆ ਤੇ ਇੱਕ ਥੋੜਾ ਥੋੜਾ ਜਿਹਾ ਜਿਹੜਾ ਸਿਸਟਮ ਹੈ ਉਹ ਉਹਦੇ ਬਾਰੇ ਮਾੜਾ ਜਿਹਾ ਕਿਹਾ ਕੋਈ ਐਡੀ ਗੱਲ ਨਹੀਂ ਹੈਗੀ, ਕਿਉਂਕਿ ਇਹਨਾਂ ਕੋਲੇ ਆਪਣੀ ਫੈਸਿਲਿਟੀ ਬਹੁਤ ਹੈਗੀ ਆ। ਸੋ ਜੋ ਇਹਨਾਂ ਨੂੰ ਰਿਕੁਆਇਰਮੈਂਟ ਇਹਨਾਂ ਨੇ ਦੱਸੀ ਆ, ਇਹਨਾਂ ਨੂੰ ਕਿਹਾ ਵੀ ਸਾਨੂੰ PHC ਤੁਸੀਂ ਲਿਖ ਕੇ ਮਾਰਕ ਕਰਕੇ ਭੇਜ ਦਿਓ।